ਮਾਇਆ ਭਰਮ ਭੁਲਾਏਗਾ, ਰਾਮ ਸਿਮਰ ਪਛਤਾਏਗਾ। ਮਨ ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ। ਕਬੀਰ ਸਾਹਿਬ ਜੀ ਕਹਿ ਰਹੇ ਨੇ, ਮਨ ਰਾਮ ਸਿਮਰ, ਜੇ ਭਾਈ ਰਾਮ ਨਾਮ ਨਾ ਸਿਮਰਿਆ ਫਿਰ ਅੰਤ ਸਮੇਂ ਪਛਤਾਉਣਾ ਪਵੇਗਾ। ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਏ ਤਾਂ ਜਾਓ। ਕਬੀਰ ਜੀ ਕਹਿੰਦੇ ਤਨ ਚੱਲਦਾ ਹੈ, ਧਨ ਚੱਲਦਾ ਹੈ, ਪਰ ਤੇਰੇ ਤੋਂ ਭਾਈ ਰਾਮ ਨਾਮ ਨਾ ਵਿਸਰ ਜਾਏ। ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਏ ਤਾਂ ਜਾਓ, ਚਰਨ ਕਮਲ ਚਿਤ ਵੇਦਿਆ ਰਾਮੇ ਨਾਮ ਸਮਾਓ। ਤੇ ਭਾਈ ਰਾਮ ਨਾਮ ਦੇ ਵਿੱਚ ਸਮਾ ਜਾ। ਇਹ ਸਮਾਂ ਹੈ, ਈਸ਼ਵਰ ਨੇ ਸਾਨੂੰ ਮਾਨਸ ਜੂਨ ਕਾਹਦੇ ਵਾਸਤੇ ਬਖਸ਼ੀ ਹੈ? ਪਰਮਾਤਮਾ ਦੀ ਪਹਿਚਾਨ ਕਰਕੇ ਇਹਦੇ ਨਾਲ ਜੁੜਨਾ, ਇਹਦੀ ਬੰਦਗੀ ਕਰਨੀ। ਈਸ਼ਵਰ ਦੀ ਪਹਿਚਾਨ ਕਿਸ ਤਰ੍ਹਾਂ ਹੋ ਸਕਦੀ ਆ, ਇਹ ਵੀ ਹਰ ਬੰਦੇ ਨੂੰ ਨਹੀਂ ਪਤਾ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਸ਼। ਪੂਰੇ ਗੁਰੂ ਦੀ ਸ਼ਰਨ ਵਿੱਚ ਆ ਕੇ ਇਸ ਨਿਰੰਕਾਰ ਪ੍ਰਭ ਦੀ ਪ੍ਰਾਪਤੀ ਹੋ ਸਕਦੀ ਹੈ। ਜਿੰਨਾ ਚਿਰ ਗੁਰੂ ਦੀ ਸ਼ਰਨ ਵਿੱਚ ਇਨਸਾਨ ਨਹੀਂ ਆਉਂਦਾ, ਉਹਦਾ ਜੀਵਨ ਅਧੂਰਾ ਹੈ। ਕਿਉਂਕਿ ਇਸ ਜਨਮ ਵਿੱਚ ਆ ਕੇ ਅਸੀਂ ਪਰਮਾਤਮਾ ਦੀ ਪ੍ਰਾਪਤੀ ਨਾ ਕਰ ਸਕੀਏ, ਫਿਰ ਕਿਹੜੇ ਜਨਮ ਵਿੱਚ ਅਸੀਂ ਈਸ਼ਵਰ ਨੂੰ ਮਿਲ ਸਕਦੇ ਹਾਂ? ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਆਹੀ ਵਾਰੀ ਹੈ, ਈਸ਼ਵਰ ਨੇ ਸਾਨੂੰ ਇਹ ਮਾਨਸ ਜੂਨ ਬਖਸ਼ੀ ਹੈ। ਸਿਮਰਨ ਕਰਕੇ ਭਾਈ ਚੁਰਾਸੀ ਦੀ ਗੇੜੀ ਵਿੱਚੋਂ ਨਿਕਲਣ ਵਾਸਤੇ ਇਹ ਪਰਮਾਤਮਾ ਸਾਨੂੰ ਜੂਨ ਬਖਸ਼ੀ ਹੈ ਮਨੁੱਖ ਦੇ। ਸੋ ਅਸੀਂ ਧੰਦਿਆਂ ਵਿੱਚ ਪੈ ਕੇ, ਲੋਭ ਲਾਲਚ ਵਿੱਚ ਫਸ ਕੇ, ਮੋਹ ਮਮਤਾ 'ਚ ਫਸ ਕੇ ਆਪਣਾ ਜੀਵਨ ਵਿਅਰਥ ਗਵਾ ਕੇ ਸੰਸਾਰ ਤੋਂ ਚਲੇ ਜਾਂਦੇ ਹਾਂ। ਜਿਹੜਾ ਕੰਮ ਕਰਨ ਵਾਸਤੇ ਸਾਨੂੰ ਈਸ਼ਵਰ ਨੇ ਭੇਜਿਆ, ਉਹ ਕੰਮ ਕੋਈ ਬਿਰਲਾ ਭਾਗਾਂ ਵਾਲਾ, ਜਿਸ ਤੇ ਈਸ਼ਵਰ ਦੀ ਬਹੁਤ ਕਿਰਪਾ, ਉਹ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਕੇ ਸੰਸਾਰ ਤੋਂ ਜਾਏਗਾ। ਬਾਕੀ ਤਾਂ ਸੰਸਾਰ ਇਸ ਤਰ੍ਹਾਂ ਭੁੱਲਿਆ ਭਟਕਿਆ ਫਿਰਦਾ। ਕਬੀਰ ਸੋਈ ਮੁਖ ਧੰਨ ਹੈ ਜਾਂ ਮੁਖ ਕਹੀਏ ਰਾਮ। ਕਬੀਰ ਜੀ ਕਹਿੰਦੇ ਉਹ ਮੁਖ ਬੜਾ ਭਾਗਾਂ ਵਾਲਾ ਹੈ ਜਿਸ ਮੁਖ ਚੋਂ ਰਾਮ ਰਾਮ ਨਿਕਲਦਾ। ਕਬੀਰ ਸੋਈ ਮੁਖ ਧੰਨ ਹੈ ਜਾਂ ਮੁਖ ਕਹੀਏ ਰਾਮ, ਦੇਹੀ ਕਿਸ ਕੀ ਬੋਪਰੀ ਪਵਿੱਤਰ ਹੋਏ ਰਾਮ।
ਸਾਨੂੰ ਬਾਣੀ ਵਾਰ-ਵਾਰ ਸਮਝਾਉਂਦੀ ਹੈ ਕਿ ਭਾਈ ਇਹ ਆਪਣਾ ਜੀਵਨ ਸੁਧਾਰ, ਭਾਵੇਂ ਤੂੰ ਆਇਆ ਲਾਹਾ ਲੈਣ ਲੱਗਾ ਤੇ ਭੁੱਖ ਫਕੜੇ ਸੋ ਮੁੱਕਦੇ ਚੱਲੀ ਗਏ। ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ। ਧਨ ਜੋਬਨ ਕਾ ਗਰਵ ਨ ਕੀਜੈ, ਧਨ ਜੋਬਨ ਕਾ ਗਰਵ ਨ ਕੀਜੈ, ਕਾਗਦ ਜਿਉ ਗਲ ਜਾਏਗਾ, ਕਾਗਦ ਜਿਉ ਗਲ ਜਾਏਗਾ। ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ, ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ। ਜੋ ਜਮ ਆਏ ਕੇਸ ਗਏ ਪਕੜੇ, ਜੋ ਜਮ ਆਏ ਕੇਸ ਗਏ ਪਕੜੇ, ਤਾਂ ਦਿਨ ਕਿਛ ਨਾ ਬਸਾਏਗਾ, ਤਾਂ ਦਿਨ ਕਿਛ ਨਾ ਬਸਾਏਗਾ। ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਏਗਾ। ਪ੍ਰੇਮੀ ਜਨੋ, ਜਿਹੜਾ ਕਿਸੇ ਜੀਵ ਤੇ ਤਰਸ ਕਰਨਾ, ਰਹਿਮ ਕਰਨਾ, ਇਹ ਵੀ ਇੱਕ ਭਗਤੀ ਹੈ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਗੁਰੂ ਸਾਹਿਬ ਕਹਿੰਦੇ ਇੱਕ ਜੀਵ ਤੇ ਦਇਆ ਕਰਦੇ ਨਾ, ਉਹਦੀ ਜਾਨ ਬਚਾ ਦਈਏ, ਅਠਾਹਠ ਤਾਂ ਤੀਰਥਾਂ ਜਿੰਨਾ ਫਲ ਮਿਲ ਜਾਂਦਾ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ।
ਪਰ ਕੋਈ ਵਿਰਲਾ ਰਹਿਮ ਰਹਿਮ ਦਿਲ ਹੈ ਜਿਹੜਾ ਜੀਵਾਂ ਤੇ ਪਰਉਪਕਾਰ ਕਰਦਾ, ਵਿਰਲਾ ਕੋਈ ਭਾਗਾਂ ਵਾਲਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਏਗਾ, ਤੋ ਮੁਖ ਚੋਟਾਂ ਖਾਏਗਾ। ਧਰਮ ਰਾਏ ਜਬ ਲੇਖਾ ਮੰਗੈ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ। ਮਨ ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ, ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ। ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ, ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ, ਸਾਧ ਸੰਗਤ ਤਰ ਜਾਏਗਾ। ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ, ਸਾਧ ਸੰਗਤ ਤਰ ਜਾਏਗਾ। ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ।
ਮਨ ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ, ਪਛਤਾਏਗਾ, ਪਛਤਾਏਗਾ। ਵਾਹਿਗੁਰੂ ਵਾਹਿਗੁਰੂ। ਸਤਸੰਗ ਜੀਓ, ਦਾਸ ਇੱਥੇ ਖਿਮਾ ਜਾਚਕ ਹੈ, ਭੁੱਲ ਚੁੱਕ ਦੀ ਮਾਫੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਕੀਰਤਨੀ ਜਥੇ ਦਾ, ਜਿਨ੍ਹਾਂ ਵੱਲੋਂ ਗੁਰੂ ਦੀ ਬਾਣੀ ਨਾਲ ਜੋੜ ਦਿੱਤਾ। ਇਹ ਉਪਕਾਰ ਹੈ। ਸਤਿਗੁਰੂ ਨਾਲ ਮਹਾਰਾਜ ਨਾਲ ਜੋੜਨ ਦੇ ਵਸੀਲੇ ਨੇ, ਸਾਧਨ ਨੇ, ਜੋ ਨਾਮ ਨਾਲ ਜੋੜਨ ਦਾ ਉਪਕਾਰ ਕਰਦੇ ਨੇ। ਉਹਨਾਂ ਦੇ ਰਸਤੇ ਸਤਿਗੁਰੂ ਆਪ ਸਾਫ਼ ਕਰ ਦਿੰਦਾ ਹੈ, ਦੁੱਖਾਂ ਕਲੇਸ਼ਾਂ ਨਾਸ ਕਰਦਾ ਹੈ। ਧੰਨਵਾਦ ਹੈ ਇਹਨਾਂ ਦਾ। ਸੋ ਬੇਨਤੀ ਹੈ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਪੋਵਲ, ਪੰਜ ਚਾਰ ਮਿੰਟ ਲਈ ਇੱਕ ਕਵਿਤਾ ਦੀ ਹਾਜ਼ਰੀ, ਉਸ ਤੋਂ ਉਪਰੰਤ ਲੱਖਾ ਸਿੰਘ ਉਹਨਾਂ ਦੀ ਪੰਜ ਮਿੰਟ ਦੀ ਹਾਜ਼ਰੀ ਹੋਏਗੀ, ਉਸ ਤੋਂ ਉਪਰੰਤ ਅਰਦਾਸ ਹੋਏਗੀ, ਦੇਗ ਵਰਤਾਈ ਜਾਏਗੀ ਜੀ। ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਪਦ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ ਸਤਿਗੁਰੂ, ਨਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਦੇ ਆਸਰੇ ਸਤਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਵੱਲੋਂ ਵਰਸਾਏ ਸੱਚਖੰਡ ਵਾਸੀ ਬ੍ਰਹਮ ਗਿਆਨੀ ਬ੍ਰਹਮਲੀਨ ਬ੍ਰਹਮਵੇਤਾ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲੇ, ਜਿਨ੍ਹਾਂ ਦੇ ਪਾਵਨ ਪਵਿੱਤਰ ਤਪੋਸਥਾਨ ਚਾਹ ਵਾਲੀ ਕੁਟੀਆ, ਠਿੰਡਿਆਂ ਵਾਲੀ ਕੁਟੀਆ ਵਿਖੇ ਸਤਿਗੁਰੂ ਜੀ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਗੁਰਦਿਆਲ ਸਿੰਘ ਜੀ ਕਮਰੌੜ ਵਾਲਿਆਂ ਵੱਲੋਂ ਸਤਿਗੁਰੂ ਜੀ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਬਲਵੀਰ ਸਿੰਘ ਜੀ ਨੈਕੀ ਵਾਲਿਆਂ ਦੀ ਬਰਸੀ ਸਮਾਗਮ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਉਹਨਾਂ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਇਹ ਸਮਾਗਮ ਉਲੀਕੇ ਜਾਂਦੇ ਨੇ। ਸਤਿਗੁਰੂ ਜੀ ਆਪ ਜੀ ਦੀ ਰਹਿਮਤ ਕਿਰਪਾ ਹੋਈ ਹੈ। ਇਹਨਾਂ ਕਾਰਜਾਂ ਨੂੰ ਲੈ ਕਰਕੇ ਪਰਸੋਂ ਰੋਜ਼ ਤੋਂ ਤੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤਾ ਦੇ ਦੋ ਸ੍ਰੀ ਖੰਡ ਜਾਸ ਆਰੰਭ ਹੋਏ ਸਨ। ਸਤਿਗੁਰੂ ਜੀ ਆਪ ਜੀ ਦੇ ਅਪਾਰ ਪਰ ਕਿਰਪਾ ਰਹਿਮਤ ਹੋਈ ਹੈ। ਬਾਣੀ ਦੀ ਸੰਪੂਰਨਤਾ ਤੇ ਭੋਗ ਪੈਣ ਤੋਂ ਉਪਰੰਤ ਬਾਹਰ ਦੀਵਾਨ ਹਾਲ ਦੇ ਵਿੱਚ ਅਵਤਾਰ ਪਿਤਾ ਜੀ ਕੀਰਤਨ ਦੀ ਹਾਜ਼ਰੀ ਹੋਈ ਹੈ। ਕੀਰਤਨੀ ਜਥਿਆਂ ਵੱਲੋਂ ਅਵਤਾਰ ਪਿਤਾ ਜੀ ਕੀਰਤਨ ਕਰਦੇ ਅਨੇਕਾਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ। ਸਤਿਗੁਰੂ ਜੀ ਆਪ ਬਖਸ਼ਣਹਾਰ ਹੋ, ਬਖਸ਼ ਦੇਣਾ, ਅੱਗੇ ਤੋਂ ਸ਼ੁਭ ਤੇ ਸਪਸ਼ਟ ਸੇਵਾਵਾਂ ਸਪਸ਼ਟ ਕੀਰਤਨ ਕਰ ਕੀਰਤਨ ਕਰਨ ਦੀ ਬਲ ਬਹੁਤ ਸਮਤ ਬਖਸ਼ੇ ਕਰਨੀ।
ਬਾਣੀ ਦੇ ਪ੍ਰਵਾਹ ਚੱਲਦਿਆਂ ਸਤਿਗੁਰੂ ਜੀਓ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਆਇਆ ਤਿਲ ਫੁੱਲ ਕੀਤੀ ਸੇਵਾ ਪ੍ਰਵਾਨ ਕਰਨੀ, ਬਾਬਾ ਗੁਰਦਿਆਲ ਸਿੰਘ ਦੇ ਸਿਰ ਤੇ ਸਤਿਗੁਰੂ ਜੀ ਹੱਥ ਰੱਖਣਾ, ਲੰਬੀ ਆਜੂ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਇਹ ਪਾਵਨ ਪਵਿੱਤਰ ਸਥਾਨਾਂ ਤੇ ਸੇਵਾਵਾਂ ਆਪ ਹੱਥ ਦੇ ਕੇ ਲੈਂਦੇ ਰਹਿਣਾ। ਇਸੇ ਤਰ੍ਹਾਂ ਸਮਾਗਮ ਚੱਲਦੇ ਰਹਿਣ, ਸਰਬੱਤਰ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤਾਂ ਵੱਲੋਂ ਤਿਲ ਤਿਲ ਦੀ ਸੇਵਾ ਭੇਜੀ ਗਈ, ਜਿਨ੍ਹਾਂ ਖਜ਼ਾਨਿਆਂ ਚੋਂ ਸੰਗਤਾਂ ਵੱਲੋਂ ਸੇਵਾ ਹੀ ਸਤਿਗੁਰੂ ਜੀ ਸਰਬੱਤ ਦੀਆਂ ਸੇਵਾਵਾਂ ਪ੍ਰਵਾਨ ਕਰਨੀਆਂ, ਕਿਨਕਾ ਕਿਨਕਾ ਸੇਵਾ ਪਰ ਲੇਖੇ ਲਾਉਣੀ, ਆਪਣੇ ਦਰੋਂ ਘਰੋਂ ਸਰਬੱਤ ਸੰਗਤਾਂ ਦੀਆਂ ਝੋਲੀਆਂ ਵਿੱਚ ਨਾਮਦਾਨ, ਖੁੱਲੇ ਖਜ਼ਾਨੇ ਭੰਡਾਰੇ, ਤੰਦਰੁਸਤੀ, ਚੜ੍ਹਦੀ ਕਲਾ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਕਰਨੀ, ਪਰਿਵਾਰਾਂ ਵਿੱਚ ਸੰਗਤ ਵਿੱਚ ਸਤ ਸੰਤੋਖ, ਧੀਰਜ, ਧਰਮ, ਦਇਆ, ਪਿਆਰ ਬਖਸ਼ਿਸ਼ ਕਰਨਾ, ਕਸ਼ਟਾਂ ਕਲੇਸ਼ਾਂ ਆਦਿਆਂ ਵਿਆਧੀਆਂ ਤੋਂ ਬਚਾਉਣਾ, ਨਾਮ ਦਾ ਪ੍ਰਗਾਸ ਕਰਨਾ, ਸਰਬੱਤਰ ਸੰਗਤਾਂ ਨੂੰ ਸਤਿਗੁਰੂ ਜੀ ਸੁਭਾਗੇ ਸਮੇਂ ਬਖਸ਼ਿਸ਼ ਕਰਕੇ ਆਪਣੀਆਂ ਸੇਵਾਵਾਂ ਆਪ ਹੱਥ ਦੇ ਕੇ ਲੈਂਦੇ ਰਹਿਣਾ, ਆਪ ਰਹਿਮਤ ਕਰਨੀ। ਇਸ ਵੇਲੇ ਆਪ ਜੀ ਦੇ ਹਜ਼ੂਰ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸਾਦ ਸਰਬੱਤ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ ਜੀ। ਇਸੇ ਤਰ੍ਹਾਂ ਸਤਿਗੁਰੂ ਜੀ ਆਪ ਜੀ ਵੱਲੋਂ ਦਿੱਤੀਆਂ ਦਾਤਾਂ ਵਿੱਚੋਂ ਗੁਰੂ ਕਾ ਲੰਗਰ ਹਾਜ਼ਰ ਹੈ, ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਗੁਰੂ ਕਾ ਲੰਗਰ ਸਰਬੱਤ ਸੰਗਤਾਂ ਵਰਤਾਉਣ ਦੀ ਆਗਿਆ ਹੋਵੇ। ਕਰੋ ਕਿਰਪਾ ਸਤਿਗੁਰੂ ਜੀ, ਆਪਣੇ ਇਲਾਹੀ ਹੁਕਮਨਾਮੇ ਬਖਸ਼ਿਸ਼ ਕਰ ਸਰਬੱਤਰ ਸੰਗਤਾਂ ਨੂੰ ਕਰੋ ਨਿਹਾਲ। ਸੇਈ ਪਿਆਰੇ ਮੇਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸਰਨ ਪਿਆ ਸੁਖ ਪਾਈਐ, ਬਹੁੜ ਦੁਖ ਨ ਹੋਈ। ਰਹਾਉ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਰਬੱਤਰ ਸੰਗਤਾਂ ਨੇ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਜੋ ਇਹ ਸਥਾਨ ਚਾਹ ਵਾਲੀ ਕੁਟੀਆ, ਠਿੰਡਿਆਂ ਵਾਲੀ ਕੁਟੀਆ ਵਿਖੇ ਉਹਨਾਂ ਦੇ ਉਪਰਾਲੇ ਸਦਕਾ ਇਹ ਹਰ ਸਾਲ ਸਮਾਗਮ ਮਨਾਇਆ ਜਾਂਦਾ ਹੈ ਮਹਾਂਪੁਰਸ਼ਾਂ ਦੀ ਯਾਦ ਵਿੱਚ। ਆਪ ਜੀ ਦਾ ਧੰਨਵਾਦ, ਕਿਉਂਕਿ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਸਦਕਾ ਇਹ ਜਿਹੜੇ ਕਾਰਜ ਨੇ ਇਹ ਹੁੰਦੇ ਨੇ। ਧੰਨਵਾਦ ਹੈ, ਸ਼ੁਕਰਾਨਾ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਸਾਡੇ ਸਾਰਿਆਂ ਦੇ ਸਿਰ ਤੇ ਹੱਥ ਰੱਖ ਕੇ ਤੇ ਬੁਲਾਇਆ ਜੀ। ਕਿਉਂਕਿ ਕੋਈ ਵੀ ਕਾਰਜ ਦੁਨੀਆ ਦਾ ਉਹ ਅਸੀਂ ਨਹੀਂ ਕਰ ਸਕਦੇ, ਸਿਰਫ ਧੰਨ ਗੁਰੂ ਨਾਨਕ ਪਿਤਾ ਦੀ ਉਹ ਮਾਲਕ ਪਰਮੇਸ਼ਰ ਕਰ ਸਕਦਾ ਹੈ। ਉਹ ਜਿਵੇਂ ਦਾ ਕਿਸੇ ਦੇ ਅੰਦਰ ਫੁਰਨਾ ਬਣਾਉਂਦਾ ਹੈ, ਤਿਵੇਂ ਦੀ ਉਹ ਸੇਵਾ ਲੈ ਲੈਂਦਾ ਹੈ ਮਾਲਕ। ਕਿਉਂਕਿ ਕਿਸੇ ਨੂੰ ਕੋਲ ਬਿਠਾ ਲੈਂਦਾ ਹੈ, ਕਿਸੇ ਨੂੰ ਆਪਣੇ ਕੰਮ ਕਾਰੀ ਲਾ ਦਿੰਦਾ ਹੈ, ਕੋਈ ਝਗੜੇ ਕਰਦਾ, ਕੋਈ ਕੁਝ ਕਰਦਾ ਹੈ। ਇਹ ਸਾਰੀ ਖੇਡ ਇਸ ਮਾਲਕ ਦੀ ਹੈ, ਸਾਡੇ ਪੱਲੇ ਕੁਝ ਵੀ ਨਹੀਂ ਹੈ। ਪਰ ਅਸੀਂ ਉਸ ਹਉਮੈ ਕਰਕੇ ਫਸ ਜਾਂਦੇ ਹਾਂ ਜਿਹਦੇ ਕਰਕੇ ਅਸੀਂ ਦੁੱਖ ਭੋਗਦੇ ਹਾਂ। ਜੇ ਨਾਮ ਦਾ ਹੀ ਆਸਰਾ ਇਕੱਲਾ ਹੋਵੇ ਫਿਰ ਝਗੜੇ ਖਤਮ ਹੋ ਜਾਂਦੇ ਨੇ। ਸੋ ਆਪ ਸਾਰੀਆਂ ਸੰਗਤਾਂ ਦਾ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਕੋ ਆਪ ਜੀ ਨੇ ਆਪਣੇ ਕੀਮਤੀ ਸਮੇਂ ਤੋਂ ਕੀਮਤੀ ਸਮਾਂ ਕੱਢ ਕੇ ਇੱਥੇ ਹਾਜ਼ਰੀ ਲਾਈ ਹੈ, ਇਸ ਸਮਾਗਮ ਦੀ ਰੌਣਕ ਵਧਾਇਆ ਹੈ। ਸਤਿਗੁਰੂ ਜੀ ਮਿਹਰ ਰਹਿਮਤ ਕਰਨ, ਆਪ ਦੀ ਤਿਲ ਤਿਲ ਦੀ ਸੇਵਾ ਸਵਾਸ ਸਵਾਸ ਸੇਵਾ ਸੇਵਾ ਜਿਹੜੀ ਹੈ ਲੇਖੇ ਵਿੱਚ ਲਾਵਣ। ਸੋ ਹੁਣ ਪ੍ਰਸ਼ਾਦ ਵਰਤਾਇਆ ਜਾਏਗਾ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਤਿਗੁਰੂ ਮਹਾਰਾਜ ਨਿੱਜੀ ਸਥਾਨ ਤੇ ਜਾਣਗੇ। ਗੁਰੂ ਕਾ ਲੰਗਰ ਛਕਣ ਤੋਂ ਉਪਰੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ, ਆਪ ਜੀ ਨੇ ਉਹਨਾਂ ਤੋਂ ਪ੍ਰਸ਼ਾਦ ਜ਼ਰੂਰ ਲੈ ਕੇ ਜਾਣਾ ਜੀ। ਖਾਸ ਕਰਕੇ ਉਹਨਾਂ ਨੇ ਕੰਗਰੌੜ ਦੀਆਂ ਸੰਗਤਾਂ ਨੂੰ ਇੱਕ ਕਿਹਾ, ਕੋਈ ਵੀ ਇੱਦਾਂ ਨਾ ਜਾਵੇ ਜੀ ਮਿਲਣ ਤੋਂ ਬਗੈਰ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਜਿਸ ਸਿਰ ਤੇ ਉੱਤੇ ਡਿਊਟੀ ਸੇਵਾ ਹੁੰਦੀ ਹੈ ਨਾ ਜੀ, ਉਹ ਕਈ ਵਾਰੀ ਕਈਆਂ ਨੂੰ ਇਸ ਭੁਲੇਖੇ ਵਿੱਚ ਰਹਿ ਜਾਂਦਾ ਬੰਦਾ ਕਿ ਮੈਨੂੰ ਬੁਲਾਇਆ ਨਹੀਂ ਜਾਂ ਮੈਨੂੰ ਮਿਲੇ ਨਹੀਂ, ਪਰ ਜਿਹਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ ਉਹਦੀਆਂ ਜ਼ਿੰਮੇਵਾਰੀਆਂ ਵੱਡੀਆਂ ਹੁੰਦੀਆਂ ਨੇ। ਸੋ ਆਪਾਂ ਸਾਰਿਆਂ ਨੇ ਰਲ ਕੇ ਉਹਨਾਂ ਦਾ ਸਾਥ ਦੇਣਾ ਹੈ, ਕਿਉਂਕਿ ਇਹ ਸਮਾਗਮ ਇਕੱਲੇ ਦੇ ਨਹੀਂ, ਆਪ ਸਾਰੀਆਂ ਸੰਗਤਾਂ ਦੇ ਨੇ। ਜਿੱਥੇ ਪਰਮੇਸ਼ਰ ਬੈਠਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੈਠੇ ਨੇ, ਕਿਉਂਕਿ ਵਡਿਆਈ ਤੇ ਇਸ ਮਾਲਕ ਦੀ ਹੈ ਜੀ, ਵਡਿਆਈ ਇਸ ਮਾਲਕ ਦੀ ਹੈ ਔਰ ਇਹਦੀ ਵਡਿਆਈ ਦੇ ਨਾਲ ਹੀ ਸਾਰੀਆਂ ਵਡਿਆਈਆਂ ਉਹ ਦਿੰਦਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਤੋਂ ਉਪਰੰਤ ਸਤਿਗੁਰੂ ਮਹਾਰਾਜ ਨਿੱਜੀ ਸਥਾਨ ਤੇ ਜਾਣਗੇ। ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕਰ ਉਹਨਾਂ ਨੂੰ ਬਾਬਾ ਜੀ ਨੂੰ ਮਿਲ ਕਰ ਜ਼ਰੂਰ ਜਾਣਾ ਜੀ। ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਫੜੀਏ ਨਹੀਂ।